ਥਾਰੀ ਉੱਤੇ ਬਹਿ ਕੇ ਨਿੱਤ ਕਾਲਜ ਨੂੰ ਜਾਵਾਂ ਵੇ, ਖੁੱਲ ਮੈਨੂੰ ਦਿੱਤੀ ਮੇਰੇ ਵੱਡਿਆਂ ਭਰਾਵਾਂ ਵੇ। ਥਾਰੀ ਉੱਤੇ ਬਹਿ ਕੇ ਨਿੱਤ ਕਾਲਜ ਨੂੰ ਜਾਵਾਂ ਵੇ, ਖੁੱਲ ਮੈਨੂੰ ਦਿੱਤੀ ਮੇਰੇ ਵੱਡਿਆਂ ਭਰਾਵਾਂ ਵੇ। ਹਾਏ ਪੁੱਤਾਂ ਵਾਂਗੂ ਲਾਡਾਂ ਨਾਲ ਪਾਲਿਆ, ਪਿਆਰ ਕਰਦਾ ਏ ਕੱਲਾ ਕੱਲਾ ਜੀ ਸੋਹਣਿਆ। ਹੋ ਮਾਪੇ ਮਿਹਨਤੀ ਜਿਹਾ ਮੁੰਡਾ ਕਹਿੰਦੇ ਲੱਭਣਾ, ਤੂੰ ਕੰਮ ਕਰੇ ਕੀ ਸੋਹਣਿਆ। ਮਿਹਨਤੀ ਜਿਹਾ ਮੁੰਡਾ ਕਹਿੰਦੇ ਲੱਭਣਾ, ਤੂੰ ਕੰਮ ਕਰੇ ਕੀ ਸੋਹਣਿਆ।
ਤੇਰੀ ਸਮਝ ਤੋਂ ਬਾਹਰ ਨੀ ਜੋ ਸਾਡਾ ਕਾਰੋਬਾਰ, ਭਾਵੇਂ ਹੋਵੇ ਜਿਪਸੀ ਤੇ ਭਾਵੇਂ ਹੋਵੇ ਕਾਰ। ਤੇਰੀ ਸਮਝ ਤੋਂ ਬਾਹਰ ਨੀ ਜੋ ਸਾਡਾ ਕਾਰੋਬਾਰ, ਭਾਵੇਂ ਹੋਵੇ ਜਿਪਸੀ ਤੇ ਭਾਵੇਂ ਹੋਵੇ ਕਾਰ। ਰੱਦੀ ਗੱਡੀਆਂ ਨੂੰ ਸ਼ੋਰੂਮ ਲਾ ਦਿੰਨੇ ਆਂ। ਵੈਸੇ ਗੱਡੀਆਂ ਦੇ ਚਿੱਬ ਅਸੀਂ ਕੱਢਦੇ, ਪਰ ਵਿਗੜੇ ਬੰਦੇ ਦੇ ਚਿੱਬ ਪਾ ਦਿੰਨੇ ਆਂ। ਵੈਸੇ ਗੱਡੀਆਂ ਦੇ ਚਿੱਬ ਅਸੀਂ ਕੱਢਦੇ, ਪਰ ਵਿਗੜੇ ਬੰਦੇ ਦੇ ਚਿੱਬ ਪਾ ਦਿੰਨੇ ਆਂ।
ਰੌਲੇ ਰੱਪਿਆਂ ਤੋਂ ਦੂਰ ਸਾਡਾ ਪਰਿਵਾਰ ਵੇ, ਇਹਦੇ ਵਿੱਚ ਨੰਗ ਹੋ ਗਏ ਕਈ ਸਰਦਾਰ ਵੇ। ਰੌਲੇ ਰੱਪਿਆਂ ਤੋਂ ਦੂਰ ਸਾਡਾ ਪਰਿਵਾਰ ਵੇ, ਇਹਦੇ ਵਿੱਚ ਨੰਗ ਹੋ ਗਏ ਕਈ ਸਰਦਾਰ ਵੇ। ਜ਼ਮਾਨਤਾਂ ਵੀ ਹੁੰਦੀਆਂ ਨੇ ਔਖੀਆਂ, ਫਿਰ ਜੇਲ੍ਹਾਂ ਵਿੱਚ ਲੱਗਦਾ ਨਾ ਜੀ ਸੋਹਣਿਆ। ਹੋ ਮਾਪੇ ਮਿਹਨਤੀ ਜਿਹਾ ਮੁੰਡਾ ਕਹਿੰਦੇ ਲੱਭਣਾ, ਤੂੰ ਕੰਮ ਕਰੇ ਕੀ ਸੋਹਣਿਆ। ਮਿਹਨਤੀ ਜਿਹਾ ਮੁੰਡਾ ਕਹਿੰਦੇ ਲੱਭਣਾ, ਤੂੰ ਕੰਮ ਕਰੇ ਕੀ ਸੋਹਣਿਆ।
ਸਾਰਾ ਦਿਨ ਰੰਗਾਂ ਦਾ ਸਰੂਰ ਰਹਿੰਦਾ ਚੜ੍ਹਿਆ ਕੜ੍ਹਿਆ, ਮੈਂ ਬਹੁਤ ਬਿੱਲੋ ਘੱਟ ਭਾਵੇਂ ਪੜ੍ਹਿਆ। ਸਾਰਾ ਦਿਨ ਰੰਗਾਂ ਦਾ ਸਰੂਰ ਰਹਿੰਦਾ ਚੜ੍ਹਿਆ ਕੜ੍ਹਿਆ, ਮੈਂ ਬਹੁਤ ਬਿੱਲੋ ਘੱਟ ਭਾਵੇਂ ਪੜ੍ਹਿਆ। ਅਸੀਂ ਯਾਰਾਂ ਦੀਆਂ ਯਾਰੀਆਂ ਪੁਗਾ ਦਿੰਨੇ ਆਂ। ਵੈਸੇ ਗੱਡੀਆਂ ਦੇ ਚਿੱਬ ਅਸੀਂ ਕੱਢਦੇ, ਪਰ ਵਿਗੜੇ ਬੰਦੇ ਦੇ ਚਿੱਬ ਪਾ ਦਿੰਨੇ ਆਂ। ਉਂਝ ਗੱਡੀਆਂ ਦੇ ਚਿੱਬ ਅਸੀਂ ਕੱਢਦੇ, ਪਰ ਵਿਗੜੇ ਬੰਦੇ ਦੇ ਚਿੱਬ ਪਾ ਦਿੰਨੇ ਆਂ।
ਬੁਝਾਰਤਾਂ ਨਾ ਪਾ, ਸਿੱਧਾ ਕੰਮ ਦੱਸ ਕਿਹੜਾ ਵੇ, ਹੱਡੀ ਵਾਲੇ ਮੰਗਣ ਨਾ ਰਿਸ਼ਤਾ ਕੀ ਤੇਰਾ ਵੇ। ਬੁਝਾਰਤਾਂ ਨਾ ਪਾ, ਸਿੱਧਾ ਕੰਮ ਦੱਸ ਕਿਹੜਾ ਵੇ, ਹੱਡੀ ਵਾਲੇ ਮੰਗਣ ਨਾ ਰਿਸ਼ਤਾ ਕੀ ਤੇਰਾ ਵੇ। ਪਰਛਾਵੇਂ ਵਾਂਗੂ ਨਾਲ ਨਾਲ ਰੱਖਦਾ, ਦੱਸ ਉਹਦੇ ਕੋਲੋਂ ਲੈਣਾ ਏ ਤੂੰ ਕੀ ਸੋਹਣਿਆ। ਹੋ ਮਾਪੇ ਮਿਹਨਤੀ ਜਿਹਾ ਮੁੰਡਾ ਕਹਿੰਦੇ ਲੱਭਣਾ, ਤੂੰ ਕੰਮ ਕਰੇ ਕੀ ਸੋਹਣਿਆ। ਮਿਹਨਤੀ ਜਿਹਾ ਮੁੰਡਾ ਕਹਿੰਦੇ ਲੱਭਣਾ, ਤੂੰ ਕੰਮ ਕਰੇ ਕੀ ਸੋਹਣਿਆ।
ਡੈਂਟਿੰਗ ਤੇ ਪੇਂਟਿੰਗ ਦਾ ਸਾਡਾ ਕਾਰੋਬਾਰ ਨੀ, ਖੱਪਿਆਂ ਵਾਲੀ ਦਾ ਬਿੱਲੂ ਸਾਡਾ ਪੱਕਾ ਯਾਰ ਨੀ। ਡੈਂਟਿੰਗ ਤੇ ਪੇਂਟਿੰਗ ਦਾ ਸਾਡਾ ਕਾਰੋਬਾਰ ਨੀ, ਖੱਪਿਆਂ ਵਾਲੀ ਦਾ ਬਿੱਲੂ ਸਾਡਾ ਪੱਕਾ ਯਾਰ ਨੀ। ਵਿਸ਼ਵਕਰਮਾ ਦਾ ਬੋਰਡ ਬਾਹਰ ਲੱਗਿਆ, ਵਿਸ਼ਵਕਰਮਾ ਦਾ ਬੋਰਡ ਬਾਹਰ ਲੱਗਿਆ, ਤੇਰੇ WhatsApp ਉੱਤੇ ਫੋਟੋ ਪਾ ਦਿੰਨੇ ਆਂ। ਵੈਸੇ ਗੱਡੀਆਂ ਦੇ ਚਿੱਬ ਅਸੀਂ ਕੱਢਦੇ, ਪਰ ਵਿਗੜੇ ਬੰਦੇ ਦੇ ਚਿੱਬ ਪਾ ਦਿੰਨੇ ਆਂ। ਉਂਝ ਗੱਡੀਆਂ ਦੇ ਚਿੱਬ ਅਸੀਂ ਕੱਢਦੇ, ਪਰ ਵਿਗੜੇ ਬੰਦੇ ਦੇ ਚਿੱਬ ਪਾ ਦਿੰਨੇ ਆਂ।
ਮਾਪੇ ਮਿਹਨਤੀ ਦਾ ਮੁੰਡਾ ਕਹਿੰਦੇ ਲੱਭਣਾ, ਤੂੰ ਕੰਮ ਕਰੇ ਕੀ ਸੋਹਣਿਆ।
ਵੈਸੇ ਗੱਡੀਆਂ ਦੇ ਚਿੱਬ ਅਸੀਂ ਕੱਢਦੇ, ਪਰ ਵਿਗੜੇ ਬੰਦੇ ਦੇ ਚਿੱਬ ਪਾ ਦਿੰਨੇ ਆਂ। ਦੋਸਤੋ, Song ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਇਹ Song YouTube ਤੇ ਬਾਈ ਗੁਰਜੀਤ ਸਿੰਘ ਖੱਪਿਆਂ ਵਾਲੇ, ਜਿਨ੍ਹਾਂ ਦਾ ਡੈਂਟਿੰਗ ਪੇਂਟਿੰਗ ਦਾ ਕੰਮ ਹੈ, ਫਰਮਾਇਸ਼ ਤੇ ਗਾਣਾ ਲਿਖਿਆ ਤੇ ਉਹਨਾਂ ਦੇ ਚੈਨਲ ਤੇ ਆਊਗਾ। ਤੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਸਤਿ ਸ੍ਰੀ ਅਕਾਲ।